ਯਾਦ ਰੱਖਿਓ, ਕਦੀ ਵੀ ਨਾ ਲੋਹੇ ਦੇ ਬਦਲੇ ਸੋਨਾ ਨਹੀਂ ਮਿਲਦਾ ਹੁੰਦਾ। ਜਿਹੋ ਜਿਹੇ ਸੰਸਕਾਰ ਤੁਸੀਂ ਆਪਣੇ ਨੂੰਹਾਂ 'ਚ ਚਾਹੁੰਦੇ ਹੋ ਨਾ, ਉਹੋ ਜਿਹੇ ਸੰਸਕਾਰ ਤੁਹਾਨੂੰ ਆਪਣੀਆਂ ਧੀਆਂ ਦੇ ਵਿੱਚ ਵੀ ਪੈਦਾ ਕਰਨੇ ਚਾਹੀਦੇ ਨੇ। ਜਿਹੋ ਜਿਹੇ ਸੰਸਕਾਰ ਤੁਸੀਂ ਜਵਾਈਆਂ ਦੇ ਵਿੱਚੋਂ ਚਾਹੁੰਦੇ ਹੋ, ਤੇ ਉਹੋ ਜਿਹੇ ਸੰਸਕਾਰ ਤੁਹਾਨੂੰ ਆਪਣੇ ਇਹ ਬੱਚਿਆਂ ਦੇ ਵਿੱਚ ਵੀ ਭਰਨੇ ਚਾਹੀਦੇ ਨੇ, ਆਪਣੇ ਲੜਕਿਆਂ ਦੇ ਵਿੱਚ ਵੀ ਭਰਨੇ ਚਾਹੀਦੇ ਨੇ। ਸਾਡੇ ਸਮਾਜ ਦੀ ਨਾ ਇਹ ਵੱਡੀ ਪ੍ਰੋਬਲਮ ਹੈ। ਉਹ ਜਦੋਂ ਧੀ ਨੂੰ ਗੱਲ ਸਿਖਾਉਂਦੇ ਨੇ, ਉਦੋਂ ਹੋਰ ਹਿਸਾਬ ਦੀ ਸਿਖਾਉਂਦੇ ਨੇ, ਤੇ ਜਦੋਂ ਨੂੰਹ ਤੋਂ ਐਕਸੈਪਟੇਸ਼ਨ ਕਰਦੇ ਨੇ, ਉਹ ਹੋਰ ਹਿਸਾਬ ਦੀਆਂ ਕਰਦੇ ਨੇ। ਜਦੋਂ ਗੱਲ ਆਉਂਦੀ ਹੈ ਆਪਣੀ ਧੀ ਦੀ, ਉਦੋਂ ਮਾਂ ਪਿਓ ਨੂੰ ਲੱਗਦਾ ਕਿ ਉਹ ਸਾਡੀ ਸੁਣੇ, ਤੇ ਜਦੋਂ ਘਰ ਵਿੱਚ ਨੂੰਹ ਆਉਂਦੀ ਏ, ਉਦੋਂ ਉਹਨਾਂ ਨੂੰ ਲੱਗਦਾ ਕਿ ਨੂੰਹ ਹੁਣ ਆਪਣੇ ਮਾਂ ਪਿਓ ਦੀ ਕਿਉਂ ਸੁਣਦੀ ਏ, ਉਹ ਆਪਣੇ ਸੱਸ ਸਹੁਰੇ ਦੀ ਸੁਣੇ। ਜਦੋਂ ਤੇ ਕਿਸੇ ਦਾ ਮੁੰਡਾ ਕਿਸੇ ਦਾ ਜਵਾਈ ਬਣਦਾ, ਉਦੋਂ ਮਾਂ ਪਿਓ ਨੂੰ ਲੱਗਦਾ ਕਿ ਮੁੰਡਾ ਜਿਹੜਾ ਉਹ ਸਾਡੀ ਸੁਣੇ, ਤੇ ਜਦੋਂ ਉਹਨਾਂ ਦੇ ਘਰ ਕੋਈ ਜਵਾਈ ਆਉਂਦਾ, ਉਦੋਂ ਉਹਨਾਂ ਨੂੰ ਲੱਗਦਾ ਕਿ ਜਵਾਈ ਸਾਡੀ ਸੁਣੇ। ਇਹ ਵੱਡੀ ਪ੍ਰੋਬਲਮ ਹੈ। ਜਦੋਂ ਤੁਸੀਂ ਸਮਾਜ ਨੂੰ ਚੰਗੀਆਂ ਧੀਆਂ ਦਿਓਗੇ, ਚੰਗੇ ਪੁੱਤਰ ਦਿਓਗੇ, ਆਪੇ ਸਮਾਜ ਸੋਹਣਾ ਹੋਏਗਾ। ਆਪਣੇ ਬੱਚਿਆਂ ਵਿੱਚ ਸੰਸਕਾਰ ਸੋਹਣੇ ਭਰੋ, ਫਿਰ ਸੋਨੇ ਦੀ ਉਮੀਦ ਕੀਤੀ ਵੀ ਜਾ ਸਕਦੀ ਹੈ, ਕਿਉਂਕਿ ਲੋਹੇ ਦੇ ਬਦਲੇ ਸੋਨੇ ਦੀ ਉਮੀਦ ਰੱਖਣੀ ਇਹ ਬਹੁਤ ਮਾੜੀ ਉਮੀਦ ਹੈ।